ਸੀਟਾਂ ਦੀ ਵੰਡ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਕਾਫੀ ਇਲਜ਼ਾਮ ਲੱਗਦੇ ਰਹੇ ਨੇ। ਇਹ ਵੀ ਕਿਹਾ ਜਾਂਦਾ ਰਿਹਾ ਕਿ ਆਮ ਆਦਮੀ ਪਾਰਟੀ 'ਚ ਟਿਕਟਾਂ ਵਿਕੀਆਂ ਨੇ, ਪਰ ਕੁਝ candidate ਇਹੋ ਜਿਹੇ ਨੇ ਜਿੱਥੇ ਬਿਲਕੁਲ ਆਮ ਪਰਿਵਾਰਾਂ 'ਚ ਟਿਕਟਾਂ ਦਿੱਤੀਆਂ ਗਈਆਂ ਨੇ। ਭਦੌੜ ਤੋਂ ਅਜਿਹੀ ਸੀਟ ਇੱਕ ਆਮ ਆਦਮੀ ਪਾਰਟੀ ਨੇ ਦਿੱਤੀ ਹੈ ਜਿਹੜਾ ਵਿਅਕਤੀ ਬਿਲਕੁਲ ਆਮ ਪਰਿਵਾਰ ਨਾਲ ਜੁੜਿਆ ਹੋਇਆ, ਬੇਰੁਜ਼ਗਾਰ ਯੂਨੀਅਨ ਦੇ ਪ੍ਰਧਾਨ ਸੀ ਪਿਰਮਲ ਸਿੰਘ ਧੌਲਾ ਸਾਡੇ ਨਾਲ ਨੇ। ਧੌਲਾ ਸਾਹਿਬ, ਪਾਰਟੀ ਦੇ ਉੱਤੇ ਜੋ ਇਲੈਕਸ਼ਨ ਦੇ ਅੰਦਰ ਬਹੁਤ ਵੱਡਾ ਖਰਚ ਹੁੰਦਾਗਾ, ਉਹ ਤੁਸੀਂ ਕਿੱਥੋਂ ਉਠਾ ਰਹੇ ਹੋ? ਪਾਰਟੀ ਤੁਹਾਨੂੰ ਪੈਸੇ ਦੇ ਰਹੀ ਹੈ ਜਾਂ ਤੁਸੀਂ ਆਪਣੇ ਕੋਲੋਂ ਖਰਚ ਕਰ ਰਹੇ ਹੋ?
ਨਹੀਂ, ਮੇਰੇ ਕੋਲੇ ਤਾਂ ਕੋਈ ਪੈਸਾ ਨਹੀਂ ਸੀ, ਕਿਉਂਕਿ ਮੈਂ ਤਾਂ ਪਿਛਲੇ 10 ਸਾਲਾਂ ਤੋਂ ਆਪਣੀ ਨੌਕਰੀ ਦੇ ਲਈ ਸੰਘਰਸ਼ ਕਰ ਰਿਹਾ ਸੀਗਾ। ਸੋ ਆਪਣੇ ਸਾਥੀਆਂ ਦੀ ਨੌਕਰੀ ਲਈ ਸੰਘਰਸ਼ ਕਰ ਰਿਹਾ ਸੀ 2006 ਤੋਂ। ਤੇ ਸੋ ਪਾਰਟੀ ਨੇ ਜਦੋਂ ਮਤਲਬ ਟਿਕਟ ਦੀ ਗੱਲ ਹੋਈ ਆ ਤਾਂ ਪਹਿਲਾਂ ਉਹਨਾਂ ਨੇ ਹੀ ਸਵਾਲ ਰੱਖਿਆ ਸੀ ਕਿ ਵੀ ਤੁਸੀਂ ਪੈਸੇ ਕਿੰਨੇ ਮਤਲਬ ਖਰਚ ਸਕਦੇ ਹੋ। ਤਾਂ ਮੇਰਾ ਜਵਾਬ ਸੀ ਕਿ ਮੇਰੇ ਕੋਲ ਪੈਸਾ ਨਹੀਂ ਹੈ, ਕਿਉਂਕਿ ਅਸੀਂ ਸੜਕ ਤੇ ਬੈਠੇ ਹਾਂ, ਸੋ ਪੈਸਾ ਨਹੀਂ ਹੈ। ਸੋ ਪਾਰਟੀ ਫੰਡ ਦੇ ਰਹੀ ਆ, ਲੋਕ ਫੰਡ ਦੇ ਰਹੇ ਨੇ, NRI ਵੀਰ ਫੰਡ ਦੇ ਰਹੇ ਨੇ, ਪੈਸਾ ਦੇ ਰਹੇ ਨੇ। ਸੋ ਲੋਕਾਂ ਦੇ ਪੈਸੇ ਦੇ ਨਾਲ ਜਿਹੜੀ ਇਹ ਚੋਣ ਆ ਜਿਹੜੀ ਉਹ ਲੜੀ।
ਤੁਹਾਡੇ ਮੁਕਾਬਲੇ ਬੜੇ ਦਿੱਗਜ ਲੀਡਰ ਨੇ, ਬਲਬੀਰ ਸਿੰਘ ਘੁੰਨਸ ਦਾ ਇੱਥੇ ਜੁੜੇ ਵੀ ਰਹੇ ਨੇ, ਗੁਰਦੁਆਰਾ ਸਾਹਿਬ ਦੇ ਨਾਲ ਜੁੜੇ ਹੋਏ ਨੇ, ਉਹ SGPC member ਵੀ ਰਹੇ ਨੇ, ਤੇ ਦੂਜੇ ਪਾਸੇ ਜੋਗਿੰਦਰ ਪੰਜਗਰਾਈਆਂ, ਤਾਂ ਵੱਡੇ ਲੀਡਰ ਨੇ, ਤੁਸੀਂ ਉਹਨਾਂ ਨਾਲ ਕਿਵੇਂ ਟੱਕਰਾ ਕਰ ਰਹੇ ਹੋ?
ਵੱਡੇ ਲੀਡਰ ਲੋਕ ਬਣਾਉਂਦੇ ਨੇ ਜੀ। ਲੋਕਾਂ ਦਾ ਮਾਣ ਆ ਜਿਹੜਾ ਉਹ ਇਹਨਾਂ ਤੋਂ ਉੱਠ ਚੁੱਕਿਆ, ਲੋਕਾਂ ਦਾ ਵਿਸ਼ਵਾਸ ਇਹਨਾਂ ਤੋਂ ਉੱਠ ਚੁੱਕਿਆਗਾ। ਸੋ ਲੋਕਾਂ ਨੇ ਫੈਸਲਾ ਕਰਨਾਗਾ। ਲੋਕਾਂ ਦਾ ਜਿਹੜਾ ਪਿਆਰ ਹੈ ਇਸ ਵਾਰ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ, ਲੋਕਾਂ ਨੂੰ ਵਿਸ਼ਵਾਸ ਆਮ ਆਦਮੀ ਪਾਰਟੀ ਦੇ ਨਾਲ ਜੁੜਿਆਗਾ। ਸੋ ਲੋਕ ਵੱਡੇ ਨੇ, ਲੀਡਰ ਵੱਡੇ ਨਹੀਂ ਹੈ। ਸੋ ਲੋਕਾਂ ਵੱਲੋਂ ਬਹੁਤ ਉਤਸ਼ਾਹ ਮਿਲ ਰਿਹਾ ਤੇ ਪਿਆਰ ਮਿਲ ਰਿਹਾ। ਇਹਨਾਂ ਕਾਂਗਰਸ ਤੇ ਅਕਾਲੀਆਂ ਦੀਆਂ ਜਿਹੜੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ, ਹਲਕਾ ਭਦੌੜ ਦੀ ਸੀਟ ਆਮ ਆਦਮੀ ਪਾਰਟੀ ਵੱਡੀ ਲੀਡ ਦੇ ਨਾਲ ਜਿਹੜੀ ਉਹ ਜਿੱਤ ਰਹੀ ਆ।
ਤੁਸੀਂ ਜਿਹੜੇ ਬੇਰੁਜ਼ਗਾਰਾਂ ਦੇ ਮਸਲੇ ਉਠਾਉਂਦੇ ਸੀ ਪਹਿਲਾਂ, ਉਹ ਪਾਰਟੀ ਦੇ ਸਾਹਮਣੇ ਰੱਖੇ ਨੇ ਕਿ ਅਗਰ ਸਰਕਾਰ ਬਣਦੀ ਹੈ ਤਾਂ ਪ੍ਰਾਇੋਰਟੀ ਤੇ ਹੱਲ ਹੋਣੇ ਚਾਹੀਦੇ ਨੇ, ਕਿਉਂਕਿ ਸਰਕਾਰ ਦਿੱਲੀ 'ਚ ਵੀ ਬਣੀ ਹੈ, ਰੁਜ਼ਗਾਰ ਸਰਕਾਰ ਸਾਰਿਆਂ ਨੂੰ ਨਹੀਂ ਦੇ ਸਕਦੀ, ਪ੍ਰਾਈਵੇਟ ਰੁਜ਼ਗਾਰ 'ਚ ਵੀ ਲੋਕ ਜਾਂਦੇ ਨੇ। ਤਾਂ ਤੁਸੀਂ ਪਾਰਟੀ ਦੇ ਮੂਹਰੇ ਕੋਈ ਬਲੂਪ੍ਰਿੰਟ ਰੱਖਿਆ ਹੈਗਾ ਕਿ ਬੇਰੁਜ਼ਗਾਰਾਂ ਨਾਲ ਕਿਸ ਤਰ੍ਹਾਂ ਦਾ ਪਲਾਨ ਹੋਣਾ ਚਾਹੀਦਾ?
ਬਿਲਕੁਲ ਜੀ, ਪਾਰਟੀ ਦੇ ਨਾਲ ਟਿਕਟ ਲੈਣ ਤੋਂ ਪਹਿਲਾਂ ਹੀ ਗੱਲ ਹੋਈ ਸੀ ਕਿ ਜੋ ਸਮੱਸਿਆਵਾਂ ਦੇ ਲਈ ਅਸੀਂ ਸੰਘਰਸ਼ ਕਰ ਰਹੇ ਹਾਂ, ਜਿਸ ਤਰ੍ਹਾਂ ਕੱਚੇ ਵਰਕਰ ਨੇ ਜੋ ਉਹਨਾਂ ਨੂੰ ਰੈਗੂਲਰ ਕਰਨ ਸੰਬੰਧੀ, ਬੇਰੋਜ਼ਗਾਰਾਂ ਨੂੰ ਰੋਜ਼ਗਾਰ ਦੇਣ ਸੰਬੰਧੀ, ਸੋ ਸਾਰੀ ਬੈਠ ਕੇ ਗੱਲਬਾਤ ਹੋਈ ਆ। ਜੋ ਸਾਡਾ ਲਾਈਨਮੈਨਾਂ ਦਾ ਬੜੇ ਲੰਮੇ ਸਮੇਂ ਤੋਂ ਲਟਕ ਰਿਹਾ ਮਸਲਾ, ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਪਹਿਲੇ ਮਹੀਨੇ ਦੇ ਵਿੱਚ ਜਿਹੜਾ ਉਹ ਹੱਲ ਕੀਤਾ ਜਾਊਗਾ। ਹਾਂਜੀ।
ਤੇ ਕੀ ਲੱਗ ਰਿਹਾ ਹੈਗਾ, ਇੱਧਰ ਮਾਲਵੇ 'ਚ ਕਿਹਾ ਜਾਂਦਾ ਆਮ ਆਦਮੀ ਪਾਰਟੀ ਦੇ ਪੱਖ 'ਚ ਮਾਹੌਲ ਹੈ, ਪਰ ਕਹਿੰਦੇ ਪਿਛਲੇ ਦੌਰ 'ਚ ਕਾਂਗਰਸ ਕਾਫੀ ਅੱਪ ਹੋਈ ਹੈਗੀ, ਤਾਂ ਤੁਹਾਨੂੰ ਲੱਗਦਾ ਨਹੀਂਗਾ ਕਿ ਕਾਂਗਰਸ ਬਾਜੀ ਮਾਰ ਸਕਦੀ ਹੈ ਤੁਹਾਡੇ ਹਲਕੇ 'ਚੋਂ ਵੀ ਜਾਂ ਜਿਹੜੇ ਬਰਨਾਲੇ ਦੇ ਹਲਕੇ ਨੇ?
ਦੇਖੋ, ਇਹ ਹਰੇਕ ਪਾਰਟੀ ਆਪਣੇ ਆਪਣੇ ਜਿਹੜੇ ਉਹ ਵਿਊ ਦਿੰਦੀ ਆ, ਪਰ ਜੇ ਲੋਕਾਂ ਦੀ ਜਾ ਕੇ ਵਿਊ ਲਏ ਜਾਣ ਤਾਂ ਲੋਕਾਂ ਵੱਲੋਂ ਆਮ ਆਦਮੀ ਪਾਰਟੀ ਨੂੰ ਜਿਹੜਾ ਉਹ ਗਲ ਲਾਇਆ ਜਾ ਰਿਹਾ। ਲੋਕ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਹੇ ਨੇ। ਸੋ ਲਗਾਤਾਰ ਬਹੁਤ ਸਾਰੇ ਲੋਕ ਜਿਹੜੇ ਸੱਚੇ ਦਿਲੋਂ ਚਾਹੁੰਦੇ ਨੇ ਕਿ ਪੰਜਾਬ ਦਾ ਭਲਾ ਹੋਵੇ, ਜਵਾਨੀ ਬਚੇ, ਕਿਸਾਨੀ ਬਚੇ। ਸੋ ਕਾਂਗਰਸ ਦੇ ਵਿੱਚੋਂ ਵੀ ਲੋਕ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਨੇ, ਜਿਹੜੀ ਚੰਗੀ ਸੋਚ ਵਾਲੇ ਲੋਕ ਨੇ ਇੱਧਰ ਜੁੜ ਰਹੇ ਨੇ।
ਤੁਹਾਨੂੰ ਕੀ ਲੱਗਦਾ, ਜ਼ਿਆਦਾ ਵੋਟ ਅਗਰ ਤੁਸੀਂ ਜਿੱਤ ਜਾਂਦੇ ਹੋ, ਜ਼ਿਆਦਾ ਵੋਟ ਕਿਹੜੀ ਪਾਰਟੀ ਦਾ ਆ ਰਿਹਾ ਤੁਹਾਡੇ ਵੱਲ, ਕਾਂਗਰਸ ਦਾ ਆ ਰਿਹਾ ਜਾਂ ਅਕਾਲੀ ਦਲ ਦਾ ਆ ਰਿਹਾ?
ਦੋਨਾਂ ਦੀ ਵੋਟ ਹੀ ਮਿਲਾ ਰਹੀ ਹੈ, ਕਾਂਗਰਸ ਦੀ ਵੀ ਆ ਰਹੀ ਆ, ਕਿਉਂਕਿ ਕਾਂਗਰਸ ਨੇ ਪਹਿਲਾਂ ਜਿਹੜਾ ਹੈ ਸੈਂਟਰ ਦੇ ਵਿੱਚ ਰਹਿ ਕੇ ਵੀ ਬਹੁਤ ਕਰੋੜਾਂ ਰੁਪਏ ਦੇ ਜਿਹੜੇ ਘਪਲੇ ਕੀਤੇ ਨੇ, ਉਹ ਵੀ ਲੋਕਾਂ ਨੂੰ ਯਾਦ ਨੇਗੇ। ਸੋ ਜਿਹੜਾ ਅਕਾਲੀ ਦਲ ਦਾ ਜਿਹੜਾ ਸੰਤਾਪ ਆ, ਲੋਕ ਪਿਛਲੇ 10 ਸਾਲਾਂ ਤੋਂ ਹੰਢਾ ਰਹੇ ਨੇ, ਇਹਨਾਂ ਤੋਂ ਦੁਖੀ ਨੇਗੇ। ਸੋ ਦੋਨਾਂ ਦੀਆਂ ਜਿਹੜੀਆਂ ਜ਼ਮਾਨਤਾਂ ਜ਼ਬਤ ਹੋਣ ਜਾ ਰਹੀਆਂ ਨੇ ਜੀ।
ਟਿਕਟਾਂ ਦੇ ਬਾਰੇ ਬੜੀ ਗੱਲ ਚੱਲਦੀ ਹੈ ਕਿ ਟਿਕਟਾਂ ਨੇ ਜਿਹੜੀਆਂ ਉਹ ਕੋਟੇ ਚੋਂ ਆਈਆਂ ਨੇ, ਕਿਸੇ ਨੂੰ ਭਗਵੰਤ ਮਾਨ ਦੇ ਕੋਟੇ ਚੋਂ ਮਿਲੀ ਹੈ, ਕਿਸੇ ਨੂੰ ਸੰਜੇ ਸਿੰਘ ਦੇ ਕੋਟੇ ਚੋਂ। ਤੁਸੀਂ ਕਿਹਦੇ ਕੋਟੇ ਚੋਂ ਆਏ ਹੋਗੇ? ਤੁਹਾਨੂੰ ਕਿਹੜੇ ਕੋਟੇ ਚੋਂ ਸੀਟ ਮਿਲੀ ਹੈ? ਕਿਹੜੇ ਵੱਡੇ ਲੀਡਰ ਦੇ ਤੁਸੀਂ ਨੇੜੇ ਸੀ?
ਮੈਨੂੰ ਬੇਰੋਜ਼ਗਾਰੀ ਦੇ ਕੋਟੇ ਚੋਂ ਟਿਕਟ ਮਿਲੀ ਹੈ ਜੀ। ਬੇਰੋਜ਼ਗਾਰ ਸੀਗੇ, ਸੜਕ ਤੇ ਬੈਠੇ ਸੀ। ਸੋ ਇਹ ਗਲਤ ਫਹਿਮੀਆਂ ਜਿਹੜੀਆਂ ਲੋਕਾਂ ਦੇ ਵਿੱਚ ਪੈਦਾ ਕੀਤੀਆਂ ਜਾ ਰਹੀਆਂ ਨੇ, ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਕਿਸੇ ਦੇ ਕੋਈ ਕੋਟੇ ਨਹੀਂ। ਆਮ ਆਦਮੀ ਪਾਰਟੀ ਵੱਲੋਂ ਇੱਕ ਪੈਮਾਨਾ ਜਿਹੜਾ ਉਹ ਰੱਖਿਆ ਗਿਆ ਉਮੀਦਵਾਰ ਚੁਣਨ ਦੇ ਲਈ ਕਿ ਕਰਪਟ ਨਾ ਹੋਵੇ, ਕਰੈਕਟਰ ਠੀਕ ਹੋਵੇ ਉਸ ਦਾ ਤੇ ਕ੍ਰਿਮੀਨਲ ਨਾ ਹੋਵੇ। ਸੋ ਸਾਰਾ ਕੁਝ ਦੇਖ ਕੇ ਪਾਰਟੀ ਟਿਕਟ ਦੇ ਰਹੀ ਆ। ਸਾਡੀ ਪਾਰਟੀ ਦੇ ਵੱਲੋਂ ਜਿੰਨੀਆਂ ਵੀ ਟਿਕਟਾਂ ਦਿੱਤੀਆਂ ਗਈਆਂ ਨੇ, ਉਹ ਸਾਰੀਆਂ ਇਮਾਨਦਾਰ ਤੇ ਨੇਕ ਇਨਸਾਨਾਂ ਨੂੰ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ।
ਉਹ ਇਹ ਸਨ ਭਦੌੜ ਹਲਕੇ ਤੋਂ, ਭਦੌੜ ਰਿਜ਼ਰਵ ਹਲਕਾ, ਦਰਬਾਰਾ ਸਿੰਘ ਗੁਰੂ, ਜੋ ਪ੍ਰਿੰਸੀਪਲ ਸੈਕਟਰੀ ਟੂ ਸੀਐਮਸੀ ਪ੍ਰਕਾਸ਼ ਸਿੰਘ ਬਾਦਲ, ਉਹ ਪਿਛਲੀ ਵਾਰ ਇੱਥੋਂ ਹਾਰ ਗਏ ਸੀ, ਮੁਹੰਮਦ ਸਦੀਕ ਜਿੱਤੇ ਸੀ। ਮੁਹੰਮਦ ਸਦੀਕ ਹਲਕਾ ਛੱਡ ਕੇ ਜਾ ਚੁੱਕੇ ਨੇ। ਹੁਣ ਲਗਭਗ ਸਾਰੇ ਕੈਂਡੀਡੇਟ ਨਵੇਂ ਨੇ। ਬਲਬੀਰ ਘੁੰਨਸ ਪਹਿਲਾਂ ਇੱਥੋਂ ਲੜਦੇ ਸੀ, ਪਰ ਪਿਛਲੀ ਵਾਰ ਕਿਤੇ ਹੋਰ ਚਲੇ ਗਏ ਸੀ, ਇਸ ਵਾਰ ਫਿਰ ਇੱਥੇ ਆ ਗਏ। ਜੋਗਿੰਦਰ ਪੰਜਗਰਾਈਆਂ ਵੀ ਨਵੇਂ ਕੈਂਡੀਡੇਟ ਨੇ ਔਰ ਇਹ ਵੀ। ਤੇ ਦੇਖਣਾ ਹੁਣ ਮੁਕਾਬਲਾ, ਆਪੋ ਆਪਣੇ ਦਾਅਵੇ ਨੇ, ਪਿਰਮਲ ਹੋਰੀ ਆਪਣਾ ਦਾਅਵਾ ਕਰ ਰਹੇ ਨੇ। ਦੇਖੋ ਭਦੌੜ ਦੀ ਜਨਤਾ ਕਿਸ ਤੇ ਆਪਣੀ ਮੋਹਰ ਲਾਉਂਦੀ ਹੈ, ਕਿਸ ਨੂੰ ਵਿਧਾਨ ਸਭਾ ਭੇਜਦੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Barnala.